ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ? ਉਮੀਦ ਕਰਦੀ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। So thank you so much ਮੇਰੀ ਵੀਡੀਓ ਵਲੌਗ ਦੇਖਣ ਲਈ। ਤੇ 2-3 ਦਿਨ ਹੋ ਗਏ ਆ, ਵਲੌਗ ਨਹੀਂ ਸੀ ਬਣਾਇਆ ਗਿਆ। ਸੋ ਮੈਨੂੰ ਕਮੈਂਟਾਂ ਦੇ ਵਿੱਚ ਕਿਸੇ ਨੇ ਵੀ ਆਪਣੇ ਸ਼ਹਿਰ, ਆਪਣੇ ਪਿੰਡ ਦਾ ਨਾਮ ਨਹੀਂ ਦੱਸਿਆ। ਤੇ ਬਾਰ-ਬਾਰ ਇੱਕ ਚੀਜ਼ ਮੈਂ ਬੋਲੀ ਸੀ ਕਿ ਆਪਣੇ ਪਿੰਡ ਦਾ, ਸ਼ਹਿਰ ਦਾ ਨਾਮ ਦੱਸੋ। ਤੇ ਜਿਹੜੀਆਂ ਭੈਣਾਂ ਦੇ ਆਪਾਂ ਵਲੌਗ ਦੇਖਦੇ ਆ, ਉਹ ਸਾਨੂੰ ਪੁੱਛਦੇ ਆ ਕਿ ਪਿੰਡ ਦਾ ਤੇ ਸ਼ਹਿਰ ਦਾ ਨਾਮ ਦੱਸੋ, ਤੇ ਆਪਾਂ ਉਸੇ ਟਾਈਮ ਦੱਸਦੇ ਆ। ਪਰ ਮੇਰੇ ਵੀਡੀਓ ਦੇ ਵਿੱਚ ਕਿਸੇ ਨੇ ਨਹੀਂ ਦੱਸਿਆ। ਸੋ ਪਲੀਜ਼ ਸਾਰੇ ਜਣੇ ਕਿੱਥੋਂ ਬੋਲਦੇ ਆ, ਕਿ ਕਿਹੜੇ ਸ਼ਹਿਰ ਦੇ, ਕਿਹੜੇ ਪਿੰਡ ਦੇ ਆ, ਮੈਂ ਪਲੀਜ਼ ਨਾਮ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਫੁੱਲ ਵਾਚ ਕਰਕੇ ਵੀਡੀਓ ਦੇਖਿਆ ਕਰੋ। ਤੇ ਅੱਜ ਅਸੀਂ ਬਣਾ ਰਹੇ ਹਾਂ, ਕੀ ਬਣਾ ਰਹੇ ਹਾਂ, ਆਓ ਤੁਹਾਨੂੰ ਦੱਸਦੇ ਆਪਾਂ ਵੀਡੀਓ ਦੇ ਵਿੱਚ। ਸੋ ਫੁੱਲ ਵੀਡੀਓ ਵਾਚ ਕਰਨੀ ਹੈ ਜੀ, ਬਿਲਕੁਲ ਸਕਿਪ ਨਹੀਂ ਕਰਨੀ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਓ ਹੁਣ ਤੁਹਾਨੂੰ ਦੱਸਦੇ ਆਪਾਂ ਕੀ ਬਣਾ ਰਹੇ ਹਾਂ।
ਸੋ ਫਰੈਂਡ, ਦੇਖੋ ਤੁਸੀਂ, ਅੱਜ ਅਸੀਂ ਬਣਾਈਆਂ ਸੀ ਮੈਦੇ ਦੀਆਂ ਪੂੜੀਆਂ ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਯਮੀ ਬਣੀਆਂ। ਤੇ ਇਹਦੇ ਵਿੱਚ ਮੈਂ ਫਿਲਹਾਲ ਕੁਛ ਵੀ ਨਹੀਂ ਸੀ ਪਾਇਆ ਆਟੇ ਦੇ ਵਿੱਚ। ਤੁਸੀਂ ਚਾਹੋ ਤਾਂ ਜਵੈਣ ਤੇ ਤੇਲ ਵਗੈਰਾ, ਆਇਲ ਵਗੈਰਾ ਤੁਸੀਂ ਯੂਜ਼ ਕਰ ਸਕਦੇ ਹੋ, ਪਰ ਮੈਂ ਇਹਦੇ ਵਿੱਚ ਕੁਛ ਨਹੀਂ ਸੀ ਪਾਇਆ। ਮੈਂ ਸਿਰਫ ਆਟਾ ਨੋਰਮਲ ਪਾਣੀ ਦੇ ਨਾਲ ਹੀ ਗੁੰਨ ਕੇ ਤੇ ਇਹਨੂੰ ਇੱਕ ਸਾਈਡ 'ਤੇ ਰੱਖ ਦਿੱਤਾ ਸੀ। ਤੇ ਇਸ ਤੋਂ ਬਾਅਦ ਫਿਰ ਮੈਂ ਹੌਲੀ ਹੌਲੀ ਸਾਰੀਆਂ ਪੂੜੀਆਂ ਬਣਾਉਣ ਲੱਗੀ ਤੇ ਪੂੜੀ ਬਹੁਤ ਟੇਸਟੀ ਬਣੀ ਸੀ। ਇਹ ਜਿਹੜੀਆਂ ਮੈਦੇ ਦੀਆਂ ਪੂੜੀਆਂ ਵਾ, ਇਹ ਤੁਸੀਂ ਨਾਲੋਂ ਨਾਲ ਖਾ ਸਕਦੇ ਹੋ, ਜ਼ਿਆਦਾ ਟਾਈਮ ਨਹੀਂ ਪਈਆਂ ਰਹਿ ਸਕਦੀਆਂ, ਕਿਉਂਕਿ ਇਹ ਜਿਹੜੀਆਂ ਵਾ, ਇਹ ਰਬੜ ਜਿਹੇ ਵਾਂਗੂ ਹੋ ਜਾਂਦੀਆਂ ਨੇ ਪੂੜੀਆਂ। ਇਹ ਗਰਮਾ ਗਰਮ ਖਾਧੀਆਂ ਜਾਣ ਤੇ ਵਧੀਆ ਗੱਲ ਆ। ਤੇ ਕਿਉਂਕਿ ਜਿਹੜੀ ਆਟੇ ਦੀ ਪੂੜੀ ਹੁੰਦੀ ਆ, ਉਹਨੂੰ ਤੁਸੀਂ ਲੇਟ ਵੀ ਖਾ ਲਓ ਤੇ ਉਹ ਮਤਲਬ ਰਬੜ ਜਿਹੀ ਨਹੀਂ ਹੁੰਦੀ, ਉਹ ਨੋਰਮਲ ਹੀ ਵਧੀਆ ਤਰੀਕੇ ਦੇ ਨਾਲ ਖਾਧੀ ਜਾਂਦੀ ਆ। ਤੇ ਪਰ ਜਿਹੜੀ ਇਹ ਪੂੜੀ ਆ, ਇਹਨੂੰ ਨਾ ਗਰਮਾ ਗਰਮ ਹੀ ਖਾਧਾ ਜਾਵੇ ਤਾਂ ਵਧੀਆ ਰਹਿੰਦੀ ਆ। ਤੇ ਮੈਨੂੰ ਬਹੁਤ ਵਧੀਆ ਲੱਗੀ ਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਖਾਧੀ, ਉਹਨਾਂ ਨੂੰ ਵੀ ਬਹੁਤ ਟੇਸਟੀ ਲੱਗੀ। ਸੋ ਤੁਸੀਂ ਦੇਖ ਸਕਦੇ ਹੋ ਪੂੜੀ ਕਿੰਨੀ ਵਧੀਆ ਤੇ ਜਮੀ ਫੁੱਲ ਰਹੀ ਆ। ਬਾਕੀ ਮੈਨੂੰ ਕੋਈ ਵੀ ਭੈਣ ਆਪਣਾ ਸ਼ਹਿਰ, ਆਪਣਾ ਪਿੰਡ ਨਹੀਂ ਦੱਸ ਰਹੇ, ਤੇ ਤੁਸੀਂ ਇੱਥੋਂ ਹਿਸਾਬ ਲਾਓ ਕਿ ਵੀਡੀਓ ਕਿੰਨੀ ਕੁ ਕੋਈ ਵਾਚ ਕਰਦਾ ਪਿਆ ਵਾ। ਤੇ ਵਾਚ ਕਰਿਆ ਕਰੋ ਵੀਡੀਓ ਨੂੰ, ਵੀਡੀਓ ਦੇ ਵਿੱਚ ਦੇਖਿਆ ਕਰੋ ਬਰੀਕੀਆਂ ਨੂੰ, ਕੋਈ ਕਿੱਦਾਂ ਵੀਡੀਓ ਬਣਾ ਰਿਹਾ ਵਾ, ਕੋਈ ਕਿੰਨੀ ਮਿਹਨਤ ਕਰ ਰਿਹਾ ਵਾ। ਸੋ ਇਵੇਂ ਨਾ ਕਰਿਆ ਕਰੋ, ਜੇ ਵੀਡੀਓ ਵਾਚ ਕਰਨੀ ਤਾਂ ਦਿਲੋਂ ਰਿਸਪੈਕਟ ਦੇ ਨਾਲ ਕਰਿਆ ਕਰੋ। ਅਸੀਂ ਵੀ ਜਦੋਂ ਭੈਣਾਂ ਦੀ ਵੀਡੀਓ ਵਾਚ ਕਰਦੇ ਹਾਂ ਤੇ ਕੋਈ ਨਾ ਕੋਈ ਬਰੀਕੀ ਦਾ ਆਨਸਰ ਵੀ ਉਹਦੇ ਵਿੱਚ ਦਿੰਦੇ ਹਾਂ। ਸੋ ਇੱਥੇ ਮੈਂ ਬਣਾਏ ਸੀ ਆਲੂ। ਸੋ ਆਲੂ ਆਪਾਂ ਥੋੜ੍ਹੀ ਜਿਹੀ ਤਰੀ ਬਣਾਈ ਸੀ ਆਲੂਆਂ ਦੀ, ਸੁੱਕੇ ਆਲੂ ਬਣਾਏ ਸੀ ਬਹੁਤ।
ਸੋ ਫਰੈਂਡ, ਮੈਂ ਇਹਦੇ ਵਿੱਚ ਬਣਾਏ ਸੀ ਸੁੱਕੇ ਆਲੂ ਤੇ ਬਹੁਤ ਜ਼ਿਆਦਾ ਟੇਸਟੀ ਬਣੇ ਸੀ। ਤੇ ਤੁਸੀਂ ਚਨੇ ਵੀ ਬਣਾ ਸਕਦੇ ਹੋ, ਵਾਈਟ ਚਨੇ ਵੀ ਬਣਾ ਸਕਦੇ ਹੋ, ਪਰ ਮੈਂ ਸੁੱਕੇ ਆਲੂ ਬਣਾਏ ਸੀ ਤੇ ਬਹੁਤ ਜ਼ਿਆਦਾ ਹੀ ਯੰਮੀ ਬਣੇ ਸੀ। ਤੇ ਜੇ ਉਧਰ ਮੈਂ ਨਾਨ ਬਣਾਏ ਸੀ, ਸਭ ਨੇ ਬਹੁਤ ਪਸੰਦ ਕੀਤੇ, ਨਾਲੋਂ ਨਾਲ ਖਤਮ ਹੋ ਗਏ ਸੀ ਨਾਨ। ਤੇ ਜੇ ਮੈਂ ਅੱਜ ਪੂੜੀਆਂ ਬਣਾਈਆਂ ਸੀ ਤੇ ਪੂੜੀਆਂ ਵੀ ਬਹੁਤ ਟੇਸਟੀ ਬਣੀਆਂ। ਸੋ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀਆਂ ਬਣੀਆਂ। ਤੇ ਬਾਕੀ ਆਟਾ ਗੁੰਨਣਾ, ਉਹ ਮੇਰੇ ਕੋਲ ਵੀਡੀਓ ਰਿਕਾਰਡ ਨਹੀਂ ਸੀ ਹੋਈ। ਇਹ ਆਟੇ ਦੇ ਵਿੱਚ ਆਪਾਂ ਕੁਝ ਵੀ ਨਹੀਂ ਮਿਕਸ ਕੀਤਾ, ਸਿਰਫ ਨਾਰਮਲ ਪਾਣੀ ਦੇ ਨਾਲ ਹੀ ਆਟਾ ਗੁੰਨਿਆ ਸੀ। ਤੁਸੀਂ ਇਹਦੇ ਮਟਰ ਵਗੈਰਾ ਕੁਝ ਵੀ ਬਣਾ ਸਕਦੇ ਹੋ, ਸਮੋਸੇ ਬਣਾ ਸਕਦੇ ਹੋ। ਮੈਦਾ ਬਹੁਤ ਵਧੀਆ ਵਾ, ਉਹਦੇ ਨਾਲ ਕੁਝ ਵੀ ਬਣਾ ਸਕਦੇ ਹੋ। ਹੁਣ ਦੇਖਦੇ ਆਪਾਂ ਕਿਸੇ ਦਿਨ ਮਟਰਾਂ ਦੀ ਵੀਡੀਓ ਲੈ ਕੇ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ, ਬਿਲਕੁਲ ਵੀ ਸਕਿਪ ਨਾ ਕਰਿਓ। ਤੇ ਜੇ ਥੋੜੀ ਜਿਹੀ ਵੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਮਿਲਦੇ ਆਪਾਂ ਹੁਣ ਅਗਲੀ ਨੈਕਸਟ ਵੀਡੀਓ ਦੇ ਨਾਲ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।